ਅੱਜ ਛੰਨਾ ਸ਼ੇਰ ਸਿੰਘ ਪਿੰਡ ਜਿਹੜਾ ਨਾ, ਇਹ ਸਾਡਾ ਹੈਗਾ ਬਿਲਕੁਲ ਦਰਿਆ ਦੇ ਕੰਢੇ ਤੇ, ਔਰ ਸੁਆਮੀ ਪਰਿਵਾਰ ਦੇ ਵਿੱਚੋਂ ਸਾਡਾ ਮੁੰਡਾ ਹਰਸ਼ਦੀਪ ਤੇ ਬੇਟੀ ਸਾਡੀ ਤੇ ਨਾਲ ਹੋਰ ਵੀ ਬੱਚੇ ਜਿਹੜੇ ਆ, ਉਹ ਇੰਗਲੈਂਡ ਦੇ ਧਰਤੀ ਤੇ ਜਿਹੜਾ ਕਬੱਡੀ ਕੱਪ ਹੋਇਆ, ਜਿਹਦੇ ਵਿੱਚ ਯੂਰਪ ਦੀਆਂ ਟੀਮਾਂ ਸੀ, ਅਮਰੀਕਾ ਦੀਆਂ ਵੀ, ਸਾਰੇ ਜਗ੍ਹਾ ਤੋਂ, ਉਹਨੂੰ ਜਿੱਤ ਕੇ ਗੋਲਡ ਕੱਪ ਜਿਹੜਾ ਲੈ ਕੇ ਆਏ ਆ। ਬੜੀ ਮਾਣ ਦੀ, ਬੜੀ ਖੁਸ਼ੀ ਦੀ ਗੱਲ ਆ ਵੀ ਸਾਡੇ ਏਰੀਏ ਦੇ ਵਿੱਚ ਵੀ ਇਹ ਜਿਹੜੇ ਮੁੰਡੇ ਬੱਚੇ ਮਿਹਨਤ ਕਰਦੇ ਆ ਤੇ ਮਿਹਨਤ ਕਰਨ ਨਾਲ ਜਿਹੜਾ ਨਾਂ ਰੌਸ਼ਨ ਕੀਤਾ ਇਲਾਕੇ ਦਾ, ਪਿੰਡ ਦਾ। ਤੇ ਬੜੀ ਮਨ ਨੂੰ ਖੁਸ਼ੀ ਹੋਈ ਇਸ ਗੱਲ ਦੀ ਵੀ ਇਹ ਪਿੰਡ ਛੰਨਾ ਸ਼ੇਰ ਸਿੰਘ ਉਹ ਆ ਜਿਹੜਾ ਕਬੱਡੀ ਜਿਹੜੀ ਹੈ ਨਾ, ਜਿਹੜੇ ਮੈਟਾਂ ਤੇ ਖੇਡਦੇ ਆ, ਗੱਦਿਆਂ ਤੇ, ਉਹ ਜ਼ਿਲ੍ਹੇ 'ਚ ਮੈਂ ਇੱਕੋ ਹੀ ਜਿਹੜੇ ਮੈਟ ਲਿਆ ਕੇ ਦਿੱਤੇ ਸੀ, 8 ਲੱਖ ਦੇ ਉਦੋਂ ਆਏ ਸੀਗੇ ਸਰਕਾਰ ਵੱਲੋਂ, ਉਹ ਛੰਨਾ ਸ਼ੇਰ ਸਿੰਘ ਨੂੰ ਦਿੱਤੇ। ਸਰਪੰਚ ਸਾਡਾ ਗੁਰਮੇਜ ਸਿੰਘ ਹੋਰੀ ਤੇ ਪੰਚਾਇਤ ਸਾਰੀ ਖੜੀ ਆ, ਮੌਜੂਦਾ ਸਰਪੰਚ ਵੀ ਆ। ਉਹ ਮੈਟ ਦੇਣ ਦਾ ਜਿਹੜਾ ਅੱਜ ਮਨ ਨੂੰ ਇੰਨੀ ਖੁਸ਼ੀ ਹੋਈ ਆ ਵੀ ਉਹਨਾਂ ਦਾ ਕਰਕੇ ਬੱਚੇ ਸਾਡੇ ਇੰਨੇ ਕਾਬਲ ਬਣੇ ਆ ਵੀ ਇਹ ਉਹ ਬਾਹਰਲੇ ਦੇਸ਼ਾਂ ਦੇ ਟੀਮਾਂ ਦੇ ਕਾਬਲ ਬਣੇ ਆ। ਇਸ ਕਰਕੇ ਉਹ ਮੈਟਾਂ ਤੇ ਪ੍ਰੈਕਟਿਸ ਕੀਤੀ ਆ ਤੇ ਉੱਥੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ ਤੇ ਜਿਹੜਾ ਕਬੱਡੀ ਕੱਪ ਜਿੱਤ ਕੇ ਆਏ ਆ, ਉਹਦੇ ਲਈ ਬੜਾ ਇੱਕ ਮਾਣ ਤੇ ਬੜੀ ਖੁਸ਼ੀ ਇਸ ਗੱਲ ਦੀ ਹੋਈ ਆ ਵੀ ਜੇ ਸਕੂਲ ਨੂੰ ਪੈਸੇ ਜਾਂ ਜਿਹੜੇ ਮੈਟ ਦਿੱਤੇ ਆ, ਉਹਨਾਂ ਕਰਕੇ ਸਾਡੇ ਬੱਚੇ ਅੱਜ ਕੱਪ ਜਿੱਤ ਕੇ ਆਏ ਆ। ਉਹ ਮਨ ਨੂੰ ਇੱਕ ਵੱਖਰੀ ਤਰ੍ਹਾਂ ਦੀ ਖੁਸ਼ੀ ਹੁੰਦੀ ਆ ਵੀ ਤੁਸੀਂ ਕੋਈ ਕੰਮ ਕੀਤਾ, ਉਹਦਾ ਰਿਜ਼ਲਟ ਜਿਹੜਾ ਆ ਪੋਜ਼ੀਟਿਵ ਆਵੇ ਤੇ ਉਹ ਅਗਾਂਹ ਵੀ ਬੱਚਿਆਂ ਤੇ ਅਸਰ ਪੈਂਦਾ।
ਨੌਜਵਾਨਾਂ ਨੂੰ ਕੋਈ ਖਾਸ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਬਿਲਕੁਲ ਇਹ ਖਾਸ ਸੁਨੇਹਾ, ਵੇਖੋ ਇਹ ਤੋਂ ਵੱਡਾ ਖਾਸ ਸੁਨੇਹਾ ਕੀ ਆ? ਦੇਖੋ, ਹਰਸ਼ਦੀਪ ਜਿਹੜਾ ਨੌਜਵਾਨ ਮੁੰਡਾ, ਬੱਚੇ ਬੱਚੀਆਂ ਜਿਹੜੀਆਂ, ਔਰ ਇੱਕ ਦਰਿਆ ਦੇ ਕੰਢੇ ਤੇ ਪਿੰਡ ਆ ਇਹ, ਹੜ੍ਹਾਂ ਦੀ ਮਾਰ ਝੱਲਣ ਵਾਲਾ।
ਹੜ੍ਹਾਂ ਦੀ ਮਾਰ ਝੱਲਣ ਵਾਲਾ,
ਜਿਹੜਾ ਮੈਂ ਦਰਿਆ ਦੇ ਕੰਢੇ ਤੇ ਤਾਂ ਦੱਸਿਆ ਵੀ ਇਹ ਛੰਨਾ ਸ਼ੇਰ ਸਿੰਘ ਸੁਆਮੀਆਂ ਦੇ ਨਾਂ ਤੇ ਜਿਹੜਾ ਪੁਰਾਣੇ ਸਮੇਂ 'ਚ ਮੇਰੇ ਬਜ਼ੁਰਗਾਂ ਦੇ ਸਾਥੀ ਸੀ, ਉਹਨਾਂ ਦੇ ਪਰਿਵਾਰ ਚੋਂ ਅਗਾਂਹ ਇਹ ਬੱਚਾ ਇਸ ਪਿੰਡ 'ਚੋਂ ਉੱਠ ਕੇ ਇੰਗਲੈਂਡ ਦੀ ਧਰਤੀ ਤੱਕ ਜਾ ਕੇ ਕੱਪ ਜਿੱਤਿਆ। ਇਹ ਬੜਾ ਵੱਡਾ ਸੁਨੇਹਾ ਆ ਜਿਹੜੇ ਸ਼ਹਿਰ ਦੇ ਜਾਂ ਦੂਜੇ ਜਿਹੜੇ ਵੀ ਇਹ ਦਰਿਆ ਦੇ ਕੰਢੇ ਵਾਲੇ ਪਿੰਡ ਦੇ ਬੱਚੇ ਵੀ ਉੱਠ ਕੇ ਕਾਮਯਾਬ ਹੋ ਸਕਦੇ। ਤੇ ਸਾਰੇ ਵੀ ਨੌਜਵਾਨਾਂ ਨੂੰ ਚਾਹੀਦਾ ਵੀ ਪ੍ਰੈਕਟਿਸ ਕਰਕੇ ਵੱਧ ਤੋਂ ਵੱਧ ਜਿਹੜੀ ਵੀ ਗੇਮ ਖੇਡਦੇ ਆ, ਜ਼ਰੂਰੀ ਨਹੀਂ ਵੀ ਕੋਈ ਆਪਾਂ ਕਿਸੇ ਇੱਕ ਨੂੰ, ਜਿਹੜੀ ਵੀ ਗੇਮ ਖੇਡਦੇ ਆ, ਉਹ ਗੇਮ ਦੇ ਵਿੱਚ ਮਿਹਨਤ ਕਰਕੇ ਅੱਗੇ ਆ ਸਕਦੇ।
ਖੇਡਾਂ ਨੂੰ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਅੱਜ ਦੀ ਜ਼ਿੰਦਗੀ ਦੇ ਵਿੱਚ?
ਸਭ ਤੋਂ ਜ਼ਰੂਰੀ, ਜਿੰਨਾ ਆਪਣਾ ਖਾਣ ਪੀਣ, ਫਾਸਟ ਫੂਡ, ਜਿੰਨਾ ਅੱਜ ਕੱਲ੍ਹ ਨਕਲੀ ਖਾਣੇ ਤੁਰ ਪਏ ਆ, ਉਹਦੀ ਜਿਹੜੀ ਖੇਡ ਜਿਹੜਾ ਕੋਈ ਵੀ ਗੇਮ ਆ, ਉਹ ਕਰਨੀ ਐਡੀ ਜ਼ਰੂਰੀ ਆ ਵੀ ਸਾਡਾ ਸਰੀਰ ਜੇ ਤੇ ਲੰਬੀ ਲਾਈਫ ਜੀਣੀ ਆ ਤੇ ਫਿਰ ਤਾਂ ਕੋਈ ਨਾ ਕੋਈ ਗੇਮ ਦੇ ਵਿੱਚ ਐਕਸਰਸਾਈਜ਼ ਕਰੋ, ਗੇਮ ਦੇ ਵਿੱਚ ਪੈ ਜਾਓ, ਔਰ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਇਸ ਗੱਲ ਦਾ।
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ। ਮੈਂ ਪਿੰਡ ਛੰਨਾ ਸ਼ੇਰ ਸਿੰਘ ਦਾ ਵਾਸੀ ਹਾਂ, ਜੋ ਕਿ ਪਹਿਲਾਂ ਬਹੁਤ ਹੀ ਪਛੜਿਆ ਇਲਾਕਾ ਸੀ। ਇੱਥੇ ਸਾਨੂੰ ਖੇਡਣ ਵਾਸਤੇ ਕੋਈ ਗਰਾਊਂਡ ਨਹੀਂ ਸੀ, ਕੋਈ ਸਕੂਲ ਨਹੀਂ ਸੀ ਸਾਡਾ। ਫਿਰ ਸਾਨੂੰ ਇੱਥੇ ਮੈਟ ਵੀ ਮਿਲੇ, ਖੇਡਣ ਦੀਆਂ ਸਹੂਲਤਾਂ ਮਿਲੀਆਂ, ਜੋ ਸਾਨੂੰ ਨਵਤੇਜ ਚੀਮਾ ਸਿੰਘ ਦੀ ਜੀ ਬਦੌਲਤ ਮਿਲੀਆਂ ਵਾ। ਇਹਨਾਂ ਨੇ ਸਾਨੂੰ ਬਹੁਤ ਆਪਣਾ ਸਿਰ 'ਤੇ ਹੱਥ ਰੱਖਿਆ ਤੇ ਸਾਨੂੰ ਖੇਡਣ ਵਾਸਤੇ ਮੈਟ ਮਿਲੇ, ਜਿਨ੍ਹਾਂ 'ਤੇ ਅਸੀਂ ਪ੍ਰੈਕਟਿਸ ਕੀਤੀ, ਮਿਹਨਤਾਂ ਕੀਤੀਆਂ ਤੇ ਫਿਰ ਇੰਗਲੈਂਡ ਵਿੱਚ ਸਾਨੂੰ ਮੌਕਾ ਮਿਲਿਆ ਖੇਡਣ ਦਾ। ਉੱਥੇ ਅਸੀਂ ਕਬੱਡੀ ਨੈਸ਼ਨਲ ਸਟਾਈਲ ਖੇਡ ਕੇ ਆਏ, ਜਿਹਦੇ ਵਿੱਚ ਅਸੀਂ ਵਰਲਡ ਕੱਪ ਜਿੱਤ ਕੇ ਆਏ ਫਸਟ ਪੋਜੀਸ਼ਨ ਦੀ। ਉੱਥੋਂ ਅਸੀਂ ਖੇਡ ਕੇ ਆਏ, ਫਿਰ ਇਹ ਸਾਨੂੰ ਇੱਥੇ ਬਹੁਤ ਮਾਨ ਸਨਮਾਨ ਮਿਲਿਆ। ਹੁਣ ਵੀ ਸਾਡੇ ਕੋਲ ਆਏ ਆ, ਸਾਨੂੰ ਉਹਨਾਂ ਸਹਿਯੋਗ ਦਿੱਤਾ ਤੇ ਇਸੇ ਤਰ੍ਹਾਂ ਅੱਗੇ ਵੀ ਅਸੀਂ ਮਿਹਨਤ ਕਰਾਂਗੇ ਤੇ ਖੇਡਾਂਗੇ।
ਕਦੀ ਸੋਚਿਆ ਸੀ ਵਿਦੇਸ਼ ਜਾ ਕੇ ਖੇਡਣ ਦਾ ਇਸ ਤਰ੍ਹਾਂ?
ਨਹੀਂ ਜੀ, ਕਦੀ ਨਹੀਂ। ਇਹ ਸਹੀ ਮਤਲਬ ਇੱਥੋਂ ਤੱਕ ਮਾਰ ਲਈਆਂ ਵਾ, ਅਸੀਂ ਇੱਥੋਂ ਕਦੀ ਪਿੰਡੋਂ ਨਹੀਂ ਬਾਹਰ ਨਿਕਲ ਸਕੇ ਜਿਹੜੇ ਇੰਗਲੈਂਡ ਤੱਕ ਪਹੁੰਚ ਆਏ ਆ। ਇਹ ਸਾਰਾ ਕੁਝ ਸਾਨੂੰ ਇਹਨਾਂ ਨੇ ਸਿਰ 'ਤੇ ਹੱਥ ਰੱਖਿਆ, ਸਾਨੂੰ ਸਹਿਯੋਗ ਮਿਲਿਆ, ਮੈਟ ਮਿਲੇ ਖੇਡਣ ਨੂੰ।
ਹਾਂਜੀ ਪੁੱਤਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸਿਮਰਨਜੀਤ ਕੌਰ ਹੈ। ਇਸ ਸਾਲ ਅਸੀਂ ਇੰਗਲੈਂਡ ਵਰਲਡ ਕੱਪ ਖੇਡਣ ਗਏ 2025 ਅਤੇ ਇਸ ਲਈ ਉੱਥੇ ਪਰਫੋਰਮੈਂਸ ਸਾਡੀ ਬਹੁਤ ਵਧੀਆ ਸੀ ਅਤੇ
ਕੋਈ ਨਹੀਂ, ਕੋਈ ਨਹੀਂ,
ਕੋਈ ਨਹੀਂ, ਕੋਈ ਨਹੀਂ ਪੁੱਤ, ਆਰਾਮ ਨਾਲ ਬੋਲ, ਆਰਾਮ ਨਾਲ। ਇਹ ਕਬੱਡੀ ਕੱਪ ਜਿੱਤਿਆ, ਵਰਲਡ ਕੱਪ ਜਿੱਤ।
ਮੈਨੂੰ ਬੋਲੀ ਜਾਣਾ, ਕੀ ਬੋਲਣਾ।
ਕੋਈ ਨਹੀਂ, ਕੋਈ ਨਹੀਂ, ਗੱਲ ਕਰ, ਬੋਲ।
ਚਲੋ ਕੋਈ ਗੱਲ ਨਹੀਂ। ਹਾਂਜੀ, ਆਪ ਹੀ ਕਰੇ ਕੋਈ। ਹਾਂਜੀ।
ਇੱਕ ਮਿੰਟ ਯਾਰ, ਚੁੱਪ।
ਹਾਂਜੀ ਭਾਜੀ, ਵਰਲਡ ਕੱਪ ਜਿੱਤ ਕੇ ਆਏ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ?
ਹਾਂਜੀ, ਬਹੁਤ ਵਧੀਆ ਮਹਿਸੂਸ ਕਰ ਰਿਹਾ।
ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ, ਨਾਲ ਦੀ ਨਾਲ ਜਿਹੜੇ ਉਸ ਸਮੇਂ ਦੇ ਵਿਧਾਇਕ ਸੀਗੇ ਨਵਤੇਜ ਸਿੰਘ ਚੀਮਾ ਜੀ, ਉਹਨਾਂ ਨੇ ਕਹਿੰਦੇ ਤੁਹਾਨੂੰ ਮੈਟ ਵੀ ਦਿੱਤੇ ਆ, ਜਿਹੜਾ ਸਪੋਰਟਸ ਦਾ ਸਮਾਨ ਉਹ ਵੀ ਮੁਹੱਈਆ ਕਰਵਾਇਆ ਗਿਆ ਸੀ ਪਿੰਡ ਨੂੰ।
ਹਾਂਜੀ। ਹਾਂਜੀ।
ਕਦੀ ਸੋਚਿਆ ਸੀਗਾ ਕਿ ਵਿਦੇਸ਼ ਜਾ ਕੇ ਖੇਡੋਗੇ?
ਨਹੀਂ ਜੀ, ਇਹ ਤਾਂ ਸੁਪਨਾ ਹੀ ਸੀ, ਹੁਣ ਪੂਰਾ ਹੋ ਗਿਆ।
ਹੁਣ ਪੂਰਾ ਹੋ ਗਿਆ।
ਹਾਂਜੀ।
ਤੇ ਕਿਹਨੂੰ ਜ਼ਿਆਦਾ ਸ਼੍ਰੇਅ ਜਾਂਦਾ ਇਸ ਚੀਜ਼ ਦਾ? ਮਾਪਿਆਂ ਨੂੰ ਵੀ ਜਾਂਦਾ ਤੇ ਜਿਨ੍ਹਾਂ ਨੇ ਸਪੋਰਟ ਕੀਤੀ ਉਹਨਾਂ ਨੂੰ ਵੀ ਜਾਂਦਾ।
ਹਾਂਜੀ, ਸਾਡੇ ਕੋਚ ਚਰਨਜੀਤ ਸਰ, ਉਹਨਾਂ ਨੂੰ ਜ਼ਿਆਦਾਤਰ।
ਤੇ ਚੀਮਾ ਸਾਹਿਬ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਚੀਮਾ ਸਾਹਿਬ, ਇਹਨਾਂ ਦਾ ਧੰਨਵਾਦ ਆ, ਇਹਨਾਂ ਨੇ ਸਾਨੂੰ ਮੈਟ ਦਿੱਤੇ ਆ ਅਤੇ ਇਸ ਕਰਕੇ ਅਸੀਂ ਇੱਥੇ ਖੇਡ ਸਕੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਚੀਮਾ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਜੋ ਸਾਡੇ ਪਿੰਡ ਦੇ ਵਿੱਚ ਪਹੁੰਚੇ ਆ। ਮੁੰਡਾ ਅਰਸ਼ਦੀਪ ਇੰਗਲੈਂਡ ਦੀ ਧਰਤੀ ਤੋਂ ਖੇਡ ਕੇ ਆਇਆ ਵਾ, ਇਹਨਾਂ ਦਾ ਧੰਨਵਾਦ ਕਰਨ ਆਏ ਆ ਚੀਮਾ ਸਾਹਿਬ ਜੀ, ਤੇ ਅਸੀਂ ਵੀ ਇਹਨਾਂ ਦਾ ਚੀਮਾ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਪਹਿਲਾਂ ਇਹਨਾਂ ਨੇ ਬਹੁਤ ਗ੍ਰਾਂਟਾਂ ਦਿੱਤੀਆਂ ਵਾ। ਇਹਨਾਂ ਦੇ ਟਾਈਮ 'ਚ ਬਹੁਤ ਕੰਮ ਹੋਇਆ ਪਿੰਡ ਦੇ ਕਿ ਅੱਧੋਂ ਹੀ ਜ਼ਿਆਦੇ ਬੜਾ ਹੀ ਬੁਰਾ ਹਾਲਾਤ ਸੀ ਪਿੰਡ ਦੀ ਵੀ, ਜੋ ਵੀ ਆਉਂਦਾ ਸੀ ਰਿਸ਼ਤੇਦਾਰ ਉਹ ਵੀ ਕਹਿੰਦੇ ਸੀ ਵੀ ਨਹੀਂ, ਬਹੁਤ ਮਾੜਾ ਹਾਲਾਤ ਵਾ। ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਜਿੰਨੇ ਵੀ ਸੱਜਣ ਸਾਡੇ ਆਏ ਆ ਸਾਰਿਆਂ ਦਾ ਧੰਨਵਾਦ।
ਸਰਕਾਰ ਦੇ ਵੇਲੇ ਜਿਸ ਵਕਤ ਚੀਮਾ ਸਾਹਿਬ ਵਿਧਾਇਕ ਸੀਗੇ, ਇਹ ਵੀ ਦੱਸਿਆ ਗਿਆ ਕਿ ਜਿਹੜੀਆਂ ਗ੍ਰਾਂਟਾਂ ਵੀ ਜਾਰੀਆਂ ਕੀਤੀਆਂ ਗਈਆਂ, ਇੱਥੋਂ ਤੱਕ ਕਿ ਜਿਹੜੀ ਉਹ ਮੁਹੱਈਆ ਕਰਵਾਈ ਗਈ, ਜਿਹੜਾ ਖੇਡਾਂ ਦਾ ਸਮਾਨ ਜਿਹੜਾ ਮੈਟਿੰਗ ਤੱਕ ਵੀ ਮੁਹੱਈਆ ਕਰਵਾਇਆ ਗਿਆ, ਜਿਸ ਦੀ ਬਦੌਲਤ ਅੱਜ ਮੁੰਡਾ ਇੰਗਲੈਂਡ ਤੇ ਖੇਡ ਗਿਆ।
ਗੰਦੇ
ਹਾਂਜੀ, ਚੀਮਾ ਸਾਹਿਬ ਨੇ ਸਾਨੂੰ ਮੈਟ ਦਿੱਤੇ ਸੀਗੇ 8 ਲੱਖ, 8.5 ਲੱਖ ਦੇ ਉਸ ਟਾਈਮ ਚੀਮਾ ਸਾਹਿਬ ਨੇ ਦਿੱਤੇ ਆ, ਤੇ ਉਹਦੇ ਤੇ ਜਾਣੀ ਕਿ ਮੈਟਾਂ ਤੇ ਸਾਡੇ ਬੱਚੇ ਕਬੱਡੀ ਖੇਡ ਕੇ ਇੱਥੋਂ ਤੱਕ ਪਹੁੰਚੇ ਆ। ਬਾਕੀ ਉੱਥੇ ਬਹੁਤ ਜਦੋਂ ਕਪੂਰਥਲੇ ਲੈਣ ਗਏ, ਉੱਥੋਂ ਦੇ ਜਿਹੜੇ ਕੋਚ ਸੀਗੇ ਹੋਰ ਪਿੰਡਾਂ ਵਾਲੇ, ਉਹ ਕਹਿੰਦੇ ਸਾਨੂੰ ਦਿਓ, ਪਰ ਚੀਮਾ ਸਾਹਿਬ ਨੇ ਕਿਹਾ ਵੀ ਨਹੀਂ, ਇਹ ਛੰਨਾ ਸ਼ੇਰ ਸਿੰਘ ਨੂੰ ਮਿਲਣੇ ਆ। ਤੇ ਜਿਹੜੇ ਸਾਨੂੰ ਇਹਨਾਂ ਨੇ ਮੈਟ ਦਿੱਤੇ ਸੀਗੇ ਉਹਦੇ ਤੇ ਮੁੰਡੇ ਬੱਚੇ ਕਬੱਡੀ ਖੇਡ ਕੇ ਇੱਥੋਂ ਤੱਕ ਪਹੁੰਚੇ ਆ ਜੀ।
ਮੰਡ 'ਚ ਮੈਟ ਕਰ ਲਈ ਦੇਣੇ ਆ।
ਹਾਂਜੀ ਹਾਂਜੀ, ਮੰਡ 'ਚ ਕਹਿੰਦੇ ਮੈਟ ਨਹੀਂ ਦੇਣੇ। ਇਹ ਪਿੰਡ ਜਿਹੜਾ ਛੰਨਾ ਸ਼ੇਰ ਸਿੰਘ ਸਾਡਾ ਦਾਦਾ ਜੀ ਦੇ ਨਾਂ ਤੇ ਪਿੰਡ ਵਾ, ਮੈਂ ਇੱਥੋਂ ਦਾ ਸਾਬਕਾ ਸਰਪੰਚ ਵਾਂ।
ਕਦੀ ਸੋਚਿਆ ਸੀਗਾ ਕਿ ਹੜ੍ਹਾਂ ਦੀ ਮਾਰ ਝੱਲਣ ਵਾਲਾ ਜਿਹੜਾ ਤੁਹਾਡਾ ਇਹ ਇਲਾਕਾ ਵਾ, ਕਦੀ ਇੱਥੋਂ ਵੀ ਪਲੇਅਰ ਉੱਠਣਗੇ, ਕਦੀ ਵਿਦੇਸ਼ ਦੀ ਧਰਤੀ ਤੇ ਜਾਣਗੇ?
ਨਹੀਂ ਜੀ ਨਹੀਂ, ਇਦਾਂ ਦੇ ਤਾਂ ਕੋਈ ਸੁਪਨਾ ਹੀ ਨਹੀਂ ਸੀਗਾ ਸਾਡਾ। ਪਹਿਲੀ ਗੱਲ ਤਾਂ ਪਲੱਸ 2 ਦਾ ਸਕੂਲ ਹੀ ਨਹੀਂ ਸੀ ਬਣਨ ਦਿੰਦੇ। ਉਹ ਵੀ ਚੀਮਾ ਸਾਹਿਬ ਦੇ ਕੋਲੋਂ ਅਸੀਂ ਮਾਰਕ ਕਰਵਾਇਆ ਤੇ ਉੱਥੇ ਜਾ ਕੇ ਚੰਡੀਗੜ੍ਹ ਕ੍ਰਿਸ਼ਨ ਕੁਮਾਰ ਉਸ ਟਾਈਮ ਸੀਗੇ, ਉਹਨਾਂ ਨੇ ਫਿਰ ਜਾਣੀ ਕਿ ਜੱਸ ਕੀਤਾ। ਸਾਡਾ ਪੰਜਾਬ 'ਚ ਪਹਿਲਾਂ ਸਾਡਾ ਹੀ ਛੰਨਾ ਸ਼ੇਰ ਸਿੰਘ ਦਾ ਪਲੱਸ 2 ਦਾ ਸਕੂਲ ਹੋਇਆ। ਉਹ ਚੀਮਾ ਸਾਹਿਬ ਨੇ ਜੋ ਲਿਖਿਆ ਤੇ ਪਲੱਸ 2 ਦਾ ਸਕੂਲ ਹੋ ਗਿਆ ਤੇ ਇੱਥੋਂ ਤੱਕ ਜਾਣੀ ਕਿ ਅਸੀਂ ਪਹੁੰਚੇ। ਨਹੀਂ ਤਾਂ ਬਾਕੀ ਜਿੰਨੇ ਪਿੰਡਾਂ ਦੇ ਟੀਚਰ ਸੀਗੇ, ਉਹ ਕਹਿੰਦੇ ਛੰਨਾ ਸ਼ੇਰ ਸਿੰਘ ਸਕੂਲ ਨਹੀਂ ਬਣਨਾ ਚਾਹੀਦਾ। ਉਹਨਾਂ ਕਈ ਦਿਨ ਤਾਂ ਚਿੱਠੀ ਦੱਬ ਛੱਡੀ। ਜਦੋਂ ਉੱਪਰੋਂ ਫਿਰ ਉਹਨਾਂ ਨੇ ਚੰਡੀਗੜ੍ਹ ਤੋਂ ਫੋਨ ਆਇਆ ਵੀ ਕਹਿੰਦੇ ਵੀ ਤੁਹਾਨੂੰ ਚਿੱਠੀ ਮਿਲ ਗਈ, ਤੇ ਮੈਂ ਕਿਹਾ ਨਹੀਂ ਸਰ ਮਿਲੀ। ਫਿਰ ਅਸੀਂ ਉੱਥੇ ਡੀਓ ਸਾਹਿਬ ਦੇ ਕੋਲ ਗਏ ਕਪੂਰਥਲੇ, ਮੱਸਾ ਸਿੰਘ ਸੀਗਾ ਉੱਥੇ। ਜਦੋਂ ਅਸੀਂ ਦੱਸਿਆ ਵੀ ਸਾਨੂੰ ਚੰਡੀਗੜ੍ਹ ਤੋਂ ਫੋਨ ਆਇਆ ਤੇ ਸਾਨੂੰ ਵੀ ਤੁਸੀਂ ਸਾਡਾ ਸਕੂਲ ਹੋ ਗਿਆ, ਤੇ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਹੁਣ ਰੌਲਾ ਪੈ ਜਾਣਾ। ਫਿਰ ਸਾਨੂੰ ਉਹਨਾਂ ਨੇ ਚਿੱਠੀ ਦਿੱਤੀ, ਪਲੱਸ 2 ਦਾ ਸਕੂਲ ਸਾਡਾ ਹੋਇਆ। ਤੇ ਲੋਕ ਜਿਹੜੇ ਬਾਕੀ ਪਿੰਡਾਂ ਵਾਲੇ ਤਾਂ ਅਜੇ ਵੀ ਸਾਡੇ ਨਾਲ ਬੜਾ ਵੀ ਕਹਿੰਦੇ ਵੀ ਛੰਨਾ ਸ਼ੇਰ ਸਿੰਘ ਦਾ ਸਭ ਤੋਂ ਨੰਬਰ 1 ਬਿਲਡਿੰਗ ਜ਼ਿਲ੍ਹਾ ਕਪੂਰਥਲਾ 'ਚ ਸਾਡੀ ਹੈ ਛੰਨਾ ਸ਼ੇਰ ਸਿੰਘ ਦੀ।
ਚੀਮਾ ਸਾਹਿਬ ਦੀ ਬਦੌਲਤ।
ਹਾਂਜੀ, ਇਹਨਾਂ ਨੇ ਬਹੁਤ ਸਾਨੂੰ ਸਕੂਲ ਨੂੰ ਵੀ ਗ੍ਰਾਂਟਾਂ ਦਿੱਤੀਆਂ ਵਾ, ਜਿਹੜੀਆਂ ਬਿਲਡਿੰਗਾਂ ਬਣੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।